ਹਾਂ ਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਆਪਣੇ ਵੱਲੋਂ ਪਿਆਰ ਭਰੀ। ਤੇ ਆਪਾਂ ਨੇ ਕੱਲ ਤੂੜੀ ਭਰੀ ਦੀ ਆਪਣੀ, ਬਾਕੀ ਉਰੇ ਤੂੜੀ ਜਿਹੜੀ ਥੱਲੇ ਖਰਾਬ ਹੋ ਗਈ, ਮੀਂਹ ਬਹੁਤ ਪੈ ਗਿਆ ਇਸ ਵਾਰ, ਤਾਂ ਕਰਕੇ ਉਹ ਆਪਾਂ ਨੇ ਇੱਧਰ ਇਕੱਠੀ ਕਰਤੀ। ਹੁਣ ਆਪਾਂ ਇਹਨੂੰ ਇਕੱਠੀ ਕਰਕੇ ਉਦੋਂ ਬਾਅਦ ਗੰਢੇ ਲਾਉਣ ਦੀ ਸਲਾਹ ਕੀ ਵੀ ਚਲੋ ਵਿਹਲਾ ਪਿਆ ਜਗ੍ਹਾ, ਵੀ ਗੰਢੇ ਲਾ ਦਈਏ, ਦਾਲ ਬਾੜੀ ਹੋਰ ਲਾ ਦਾਂਗੇ। ਬਾਕੀ ਬੱਬੂ ਉਧਰ ਰੱਸੀਆਂ ਇਕੱਠੀਆਂ ਕਰੀ ਜਾਂਦਾ ਕੁੱਪ ਵਾਲੀਆਂ, ਤਾਂ ਕਿ ਦੁਬਾਰੇ ਵੀ ਲੋੜ ਪਊਗੀ ਇਹਦੀ। ਕੁੱਪ ਆਪਣਾ ਦੁਬਾਰੇ ਹੋ ਜੂ ਕਾਮਯਾਬ, ਦੁਬਾਰੇ ਉਹਦੇ ਸਿਉਣ ਮਰਵਾ ਕੇ ਬਈ ਦੁਬਾਰੇ ਲਾ ਦਾਂਗੇ ਆਪਾਂ। ਪਰ ਹੁਣ ਆਪਾਂ ਉਰੇ ਨਹੀਂ ਲਾਉਂਦੇ ਹੈਗੇ, ਇਹਨੂੰ ਆਪਾਂ ਰਾਹ ਤੇ ਲਾਵਾਂਗੇ।
ਖਾਤਰੇ।
ਤੇ ਉਰੇ ਥੋੜੀ ਜਿਹੀ ਦਿੱਕਤ ਆਉਂਦੀ ਆ, ਭੂੰਗਾ ਆਉਂਦੀ, ਆਪਾਂ ਟਰਾਲੀ ਨਾਲ ਪਾਈ ਆ। ਹੁਣ ਪਾਣੀ ਵੀ ਆ ਗਿਆ ਚ ਆਪਣਾ ਬੋਰ 'ਚ ਵੀ ਪਾਣੀ ਪਿਆ ਦੀਗਾ, ਤੁਸੀਂ ਦੇਖੀ ਹੋਣੀ ਵੀਡੀਓ ਆਪਣੀ।
ਆ ਪਾਣੀ ਵੀ ਆ ਗਿਆ ਦੀ ਚਾਰ ਤਿੰਨ ਫੁੱਟ। ਖੇਡ ਲੂ ਕੀ ਦੀ।
ਤੇ ਹੁਣ ਆਪਾਂ ਉਰੇ ਲਾਵਾਂਗੇ ਗੰਡੇ। ਬਾਕੀ ਚਾਚੇ ਨੂੰ ਪੁੱਛਦੇ ਆ ਵੀ ਕੀ ਕੁਛ ਲਾਈਏ। ਕਿਉਂ ਚਾਚਾ, ਕਿਵੇਂ ਆ?
ਹੂੰ। ਵਾ ਗੰਡੇ ਲਾ ਲਓ, ਵੇਲਾਂ ਲਾ ਲਓ। ਨਹੀਂ, ਗੰਡੇ ਲਾ ਲਓ ਜੀ, ਤਾਂ ਲਾਉਣੀ ਪਊ।
ਬੇਲਾਂ ਲਾਈਏ, ਕੱਦੂਆਂ ਦੀਆਂ ਬੇਲਾਂ, ਕੁਛ ਕੱਦੂਆਂ ਦੀਆਂ ਬੇਲਾਂ ਲਾ ਦਾਂਗੇ ਹਨਾ।
ਵਿੱਚ ਵਟਾਂ ਪਾ ਕੇ ਖਾਲੀਆਂ ਪਾ ਕੇ
ਕਾਗਜ਼ ਪਾਉਣਾ ਪਊ ਉਹਨਾਂ ਤੇ ਹਨਾ, ਕਦੇ ਮੱਚ ਜਾਣ।
ਹੋਰ
ਤੇ ਮਿੱਤਰੋ ਆਪਾਂ ਹੁਣ ਦੇਖਦੇ ਆਂ ਉਰੇ ਗੰਡੇ ਤਾਂ ਲਾਵਾਂਗੇ ਲਾਵਾਂਗੇ, ਚਲੋ ਬੇਲਾਂ ਲਾ ਦਾਂਗੇ ਕੁਛ। ਉਹ ਤਾਂ ਬਾੜੀ ਆਪਣੀ ਇੱਧਰ ਲਾਈ ਹੋਈ ਆ ਤੇ ਉਹ ਚਾਰ ਆਪਣਾ ਗਿਆ। ਬਾਕੀ ਹੁਣ ਆਪਾਂ ਆਪਣੇ ਫੋਰਮੈਨ ਬੱਬੂ ਨਾਲ ਕਰਦੇ ਆਂ ਗੱਲਬਾਤ, ਜਿਹੜਾ ਕਿ ਇੱਧਰ ਲੱਗਿਆ ਹੋਇਆ ਰੱਸੀਆਂ ਇਕੱਠੀਆਂ ਕਰਨ। ਹਾਂਜੀ, ਕਿਵੇਂ ਜੀ?
ਠੀਕ ਹੈ, ਵਧੀਆ।
ਦੇਖੋ ਮੜਿਆ ਕੈਮਰੇ ਕਨੀ। ਕੋਈ ਵਿਚਾਰ ਆਪਣਾ ਹੁਣ ਗੰਡੇ ਤਾਂ ਲਾਵਾਂਗੇ ਲਾਵਾਂਗੇ, ਹੋਰ ਕੋਈ ਫਸਲਬਾੜੀ ਕੀ ਲਾਈ ਆਪਾਂ ਇਹ ਚ?
ਹੂੰ। ਬਸ ਗੰਡੇ ਲਾ ਦਾਂਗੇ, ਹੋਰ ਤਾਂ ਕੀ ਲਾਵਾਂਗੇ।
ਗੋਭੀ
ਗੋਭੀ ਤਾਂ ਲੇਟ ਹੋ ਜੂ।
ਲੇਟ।
ਹੂੰ।
ਲਓ ਵੀ ਦੱਸਿਓ ਵੀ ਗੋਭੀ ਲੇਟ ਆ ਜਾਂ ਕਿਵੇਂ ਠੀਕ ਹੈ।
ਹੂੰ।
ਤੇ ਊਂ ਤਾਂ ਆਪਾਂ ਨੇ ਲਾ ਰੱਖੀ ਆ ਆਪਣੇ ਜੋਗੀ ਤਾਂ, ਵੀ ਚਲੋ ਐ ਵੀ ਉਰੇ ਜਗ੍ਹਾ ਜ਼ਿਆਦੇ ਆ। ਹੁਣ ਆਪਾਂ ਗੰਢਿਆਂ ਦੀ ਸਲਾਹ ਕੀ ਆ ਜ਼ਿਆਦਾਤਰ ਤਾਂ ਵੀ ਗੰਢੇ ਲਾ ਦਾਂਗੇ ਕਿਰਾਂ।
ਗੋਭੀ ਦਾ ਗੋਭੀ ਦਾ ਪਹਿਲਾਂ ਹੀ ਨਹੀਂ ਮੁੱਕੀ ਤੂੰ।
ਗੋਭੀ ਤਾਂ ਊਂ ਪਹਿਲਾਂ ਵੀ ਲਾ ਰੱਖੀ ਸੀ ਆਪਣੀ, ਥੋੜੀ ਲੇਟ ਹੋ ਗਈ ਮੀਂਹ ਕਰਕੇ, ਉਦੋਂ ਮਰ ਗਈ ਤੀ, ਮੀਂਹ ਜ਼ਿਆਦੇ ਪੈ ਗਈ ਤੀ, ਉਦੋਂ ਲਾਤੀ ਤੀ ਆਪਾਂ ਨੇ। ਤੂੜੀ ਕਿਵੇਂ ਹੋ ਗਈ ਆਪਣੀ?
ਤੂੜੀ ਵਧੀਆ ਹੋ ਗਈ।
ਤੂੜੀ ਵਧੀਆ ਹੋ ਗਈ।
ਹੂੰ।
ਕਿੰਨੇ ਕੁਆਂਟਲ ਪੈ ਗਏ
ਕਾਹ ਚ?
ਟਰਾਲੀ 'ਚ ਆਪਣੇ?
ਭੂੰਗ ਵਾਲੀ ਚ?
ਭੂੰਗ ਵਾਲੀ 'ਚ
ਭੂੰਗ ਵਾਲੀ ਚ ਇੱਕ ਸੌ ਬਹੱਤਰ ਕੁਆਟਰ।
ਕਿੰਨੀਆਂ ਟਰਾਲੀਆਂ ਦੀਆਂ?
ਪੱਚੀ ਟਰੇਲੀਆਂ ਨੇ।
ਆਪਣੇ ਪੱਚੀ ਟਰਾਲੀਆਂ ਨੇ, ਇੱਕ ਸੌ ਬਹੱਤਰ ਕੁਆਂਟਲ ਹੋ ਗਏ ਬਈ। ਬਾਕੀ ਆ ਖਰਾਬ ਆ ਗਈ ਆਪਣੀ ਇਹ ਟਰਾਲੀ, ਮੰਨ ਲਓ ਦੋ ਮੰਨ ਲਓ, ਕਿੰਨੀ ਲਾ ਲਓ ਵੀ ਕਿੰਨੀ ਖਰਾਬ ਹੋ ਗਈ।
ਚਾਰ ਟਰਾਲੀ ਲਾਹੌਰ ਗਈਆਂ ਨੇ
ਤੂੜੀ ਬਰੀਕ ਦੀ ਆਪਣੀ, ਦੋ ਦੋ ਟਰਾਲੀਆਂ ਖਰਾਬ ਹੋ ਗਈਆਂ ਆਪਣੀਆਂ।
ਦੋ ਖਰਾਬ ਹੋ ਗਏ।
ਬਾਕੀ ਇੱਧਰ ਕਣਕ ਆਪਣੀ।
ਪੱਕੀ ਵਰਗਨ ਵੈਲਿਊ
ਤੇ ਇਹਦੇ ਵਿੱਚ ਆਪਾਂ ਸੰਕੋਰ ਨਹੀਂ ਪਾਈ ਤੀ, ਇਹ ਚ ਗੁੱਲੀ ਡੰਡਾ ਬਹੁਤ ਜ਼ਿਆਦਾ ਆ, ਤੁਹਾਨੂੰ ਦਿਖਾਉਣੇ ਆਪਾਂ। ਤੇ ਹੁਣ ਆਪਾਂ ਨੇ ਕਰੀ ਆ ਕੱਲ ਪਰਸੋਂ ਕਰੀ ਦੀ, ਚੌਥੇ ਸੱਚ ਚੌਥੇ ਸਪਰੇਅ ਕਰੀ ਆ। ਤੇ ਗੁੱਲੀ ਡੰਡਾ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕੀ ਰਿਜ਼ਲਟ ਆ ਗੁੱਲੀ ਡੰਡੇ ਦਾ। ਹੁਣ ਆਹ ਦੇਖੋ, ਪੀਲਾ ਕਰਿਆ ਪਿਆ ਗੁੱਲੀ ਡੰਡਾ ਬਈ, ਐਨ ਰਿਜ਼ਲਟ ਵਧੀਆ। ਆਪਾਂ ਤੁਹਾਨੂੰ ਦਿਖਾਉਣੇ ਵੀ ਕਿਹੜੀ ਕਰੀ ਦੀ ਆਪਾਂ ਨੇ ਹੁਣ। ਤੇ ਜੇ ਲੀਟਰ ਵਿੱਚ ਪਿਆ ਹੋਇਆ ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ।
ਆਹ ਪਿਆ ਡੱਬਾ ਤਾਂ ਇੱਥੇ ਪਿਆ ਡੱਬਾ ਗਗਨ ਕਰ ਕਰਕੇ ਸੁੱਕਾ ਪੂਰਾ।
ਹੈਂ ਵਾਹਣ ਬਈ ਪਾਣੀ ਲਾਉਣ ਵਾਲਾ ਮਹੀਨੇ ਤੋਂ ਉੱਤੋਂ ਦੀ ਲੰਘ ਗਿਆ ਇਹਨੂੰ। ਬਸ ਹੁਣ ਆਹ ਸਪਰੇਅ ਕਰਕੇ ਖੜ ਗਏ ਤੇ ਹੁਣ ਛੱਡਾਂਗੇ ਦੋ ਚਾਰ ਦਿਨਾਂ ਨੂੰ। ਤੇ ਬਾਕੀ ਆ ਕਰਤਾ ਅੱਜ ਆਪਾਂ ਸਾਫ ਸਫਾਈ, ਹੁਣ ਪੌਣੇ ਚਾਰ ਚੱਲਦੇ ਆਂ ਘਰੇ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।